ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ। ਬਹੁਤ ਹੀ ਭਾਗਾਂ ਵਾਲਾ ਦਿਨ ਬੁੱਧਵਾਰ 13 ਅਗਸਤ 2025 ਸਵੇਰ ਦੇ ਬਾਬਾ ਮੱਠ ਜੀ ਦੇ ਸੁਖਦਾਤੀ ਬੀਬੀ ਦਾਤੀ ਜੀ, ਵੀਰ ਹਨੂਮਾਨ ਜੀ, ਸਵਾਮੀ ਪਰਮਾਨੰਦ ਜੀ ਦੇ ਲਾਈਵ ਦਰਸ਼ਨ। ਅੱਜ ਦਿਨ ਬੁੱਧਵਾਰ ਹੋਣ ਕਰਕੇ ਕੋਈ ਛੋਟਾ ਜਿਹਾ ਉੱਥੇ ਸਮਾਗਮ ਹੈ, ਜਿੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਪੂਜਾ ਪਾਠ ਕਰਨ ਲਈ ਪਹੁੰਚੀਆਂ ਨੇ ਤੇ ਹਰ ਰੋਜ਼ ਦੀ ਤਰ੍ਹਾਂ ਵੱਡੀ ਗਿਣਤੀ ਵਿੱਚ ਇਸ ਸਥਾਨ ਦੇ ਸੇਵਕ ਸ਼ਰਧਾਲੂ ਬਾਬਾ ਜੀ ਦੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤਾਂ ਤੁਸੀਂ ਵੀ ਬਾਬਾ ਮੱਠ ਜੀ ਦੇ ਦਰਬਾਰ ਤੇ ਆਓ, ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਬਾਬਾ ਜੀ ਹਰ ਇੱਕ ਦੀ ਝੋਲੀ ਭਰਦੇ ਨੇ। ਬੀਬੀ ਸੁਖਦਾਤੀ, ਸਵਾਮੀ ਪਰਮਾਨੰਦ ਜੀ ਦਾ ਆਹਮਣੋ ਸਾਹਮਣੇ ਮੰਦਿਰ ਬਣਿਆ ਹੋਇਆ। ਵੀਡੀਓ ਸ਼ੇਅਰ ਕਰੋ। ਜੈ ਬਾਬਾ ਮੱਠ।